ਵੇਖੋ ਜੀ ਹਾਲ ਵਡਾਲਾ ਬਾਂਗਰ ਦੇ ਮੇਨ ਰੋਡ ਦਾ, ਬਟਾਲਾ ਤੋਂ ਕਲਾਨੌਰ ਰੋਡ। ਵੇਖੋ ਕਾਰਾਂ ਆ ਰਹੀਆਂ, ਮੋਟਰਸਾਈਕਲ, ਲੋਕਾਂ ਨੂੰ ਬਹੁਤ ਮੁਸ਼ਕਲ ਆ ਰਹੀ ਹੈ। ਬੀਡੀਓ ਸਾਹਿਬ, ਏਡੀਸੀ ਸਾਹਿਬ ਨੂੰ ਬੇਨਤੀ ਹੈ ਕਿ ਵਡਾਲਾ ਬਾਂਗਰ ਦੇ ਛੱਪੜ ਵੱਲ ਧਿਆਨ ਦਿੱਤਾ ਜਾਵੇ। ਹੂੰ ਇਹਦੀ ਸਫਾਈ ਕਰਾਈ ਜਾਵੇ। ਹਾਂ, ਆ ਵੇਖੋ ਸਕੂਲ ਵਾਲੀ ਗੱਡੀਆਂ। ਬਹੁਤ ਹੀ ਬੁਰਾ ਹਾਲ ਹੈ ਜੀ ਵਡਾਲਾ ਬਾਂਗਰ ਦੇ ਮੇਨ ਬਾਜ਼ਾਰ ਅਤੇ ਛੱਪੜ ਦਾ।
ਆਉਂਦੀ ਆਉਂਦੀ ਬੱਸ ਆਉਂਦੀ ਸਕੂਲ ਦੀ। ਆਉਂਦੇ ਹੁਣ ਬੱਚਾ ਲਗਾ
ਸਰਕਾਰ ਨੂੰ ਬੇਨਤੀ ਆ ਕਿ ਵਡਾਲਾ ਬਾਂਗਰ ਦੇ ਛੱਪੜ ਦੀ ਸਫਾਈ ਕਰਾਈ ਜਾਵੇ ਜੀ। ਸਾਹਮਣੇ ਡਾਕਟਰ ਅਮਨਦੀਪ ਦਾ ਹਸਪੀਟਲ ਹੈ। ਹਾਲ ਵੇਖ ਲਓ ਰੋਡ ਦਾ। ਵੇਖੋ ਬੱਸਾਂ ਆ ਰਹੀਆਂ, ਬੱਚੇ ਸਕੂਲ ਦੇ ਆ ਰਹੇ ਆ। ਕਿੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਣ ਡਿਆ ਲੋਕਾਂ ਨੂੰ। ਸਰਕਾਰ ਜੀ, ਇਸ ਵੱਲ ਧਿਆਨ ਦਿੱਤਾ ਜਾਵੇ। ਭੇਜਣ ਲੱਗਾ। ਵੇਖੋ ਸਾਰੀ ਜਨਤਾ ਖਲੋਤੀ ਹੈ ਜੀ, ਬੁਰਾ ਹਾਲ ਹੈ ਜੀ।